ਜਦੋਂ ਗਿੱਪੀ ਗਰੇਵਾਲ ਨੇ ਅਕਾਲ ਫਿਲਮ ਬਣਾਈ ਸੀ, ਰਿਲੀਜ਼ ਹੋਣੀ ਸੀ, ਉਦੋਂ ਅਸੀਂ ਉਹਦਾ ਵਿਰੋਧ ਕੀਤਾ ਸੀ, ਡਟ ਕੇ ਵਿਰੋਧ ਕਰਿਆ ਸੀ ਅਤੇ ਸਾਡੇ ਲੋਕ ਸਾਨੂੰ ਮਾੜਾ ਵੀ ਕਹਿੰਦੇ ਸੀ ਕਿ ਭਾਈ ਚੰਗਾ ਕੰਮ ਸਾਹਮਣੇ ਆਉਣਾ ਚਾਹੀਦਾ। ਉਹਦੇ ਵਿੱਚ ਬਹੁਤ ਖਾਮੀਆਂ ਸੀ, ਬਹੁਤ ਜਥੇਬੰਦੀਆਂ ਨੇ ਵਿਰੋਧ ਕੀਤਾ ਸੀ, ਅਸੀਂ ਵੀ ਕਰਿਆ ਸੀ। ਹੁਣ ਜਦੋਂ ਗਿੱਪੀ ਗਰੇਵਾਲ ਚੰਗਾ ਕੰਮ ਕਰਦਾ ਸੀ, ਉਹਨੂੰ ਚੰਗਾ ਵੀ ਕਹਿੰਦੇ ਆ ਕਿ ਭਾਈ ਬਹੁਤ ਵਧੀਆ ਕਰ ਰਿਹਾ, ਲੋਕਾਂ ਦੀ ਮਦਦ ਕਰ ਰਿਹਾ ਹੈ ਨਾ, ਡੰਗਰਾਂ ਲਈ ਚਾਰਾ ਦੇ ਰਿਹਾ ਅਤੇ ਲੋਕਾਂ ਲਈ ਰਾਸ਼ਨ ਪਾਣੀ ਵੀ ਦੇ ਰਿਹਾ, ਬਹੁਤ ਵਧੀਆ ਗੱਲ ਆ ਹੜ੍ਹ ਪੀੜਤਾਂ ਲਈ। ਅਤੇ ਹੁਣ ਉਹਨੇ ਜਿੱਥੇ ਜਿਨ੍ਹਾਂ ਦੀਆਂ ਮੱਝਾਂ ਗਾਵਾਂ ਮਰੀਆਂ ਨੇ ਇਸ ਹੜ੍ਹਾਂ ਦੇ ਦੌਰਾਨ, ਉਹ ਮੱਝਾਂ ਗਾਵਾਂ ਵੀ ਵੰਡ ਰਿਹਾ, ਬਹੁਤ ਵਧੀਆ ਲੱਗ ਰਿਹਾ ਉਹ ਵੀ। ਅਤੇ ਅਰਜਨ ਢਿੱਲੋਂ ਨੇ ਵੀ ਮੱਝਾਂ ਗਾਵਾਂ ਵੰਡੀਆਂ ਨੇ ਜਾਂ ਰਾਸ਼ਨ ਵੰਡਿਆ ਨਾ, ਅਤੇ ਉਹ ਜਿਹੜਾ ਮਨਕੀਰਤ ਆ ਗਾਇਕ, ਉਹ ਵੀ ਪੰਜ ਕਰੋੜ ਉਹਨੇ ਦਾਨ ਕੀਤਾ। ਬਹੁਤ ਵਧੀਆ ਕਰ ਰਹੇ ਨੇ। ਜਿੱਥੇ ਇਹ ਵਧੀਆ ਕੰਮ ਕਰਦੇ, ਅਸੀਂ ਵਧੀਆ ਕਵਾਂਗੇ ਕਿ ਭਾਈ ਬਹੁਤ ਵਧੀਆ ਕਰ ਰਿਹਾ। ਹੁਣ ਅਸੀਂ ਸਰੀਰਕ ਤੌਰ 'ਤੇ ਉੱਥੇ ਬੰਨ੍ਹ ਦੇ, ਜਿੱਥੇ ਬੰਨ੍ਹ ਟੁੱਟ ਰਿਹਾ ਨਾ, ਕਮਜ਼ੋਰ ਆ, ਉੱਥੇ ਥੈਲੇ ਚੱਕ ਕੇ ਜਾਂ ਥੈਲੇ ਭਰ ਕੇ ਇੰਨੀ ਕੁ ਮਦਦ ਕਰ ਸਕਦੇ ਆ, ਕਿਉਂਕਿ ਅਸੀਂ ਆਰਥਿਕ ਤੌਰ 'ਤੇ ਤਕੜੇ ਨਹੀਂ। ਜਦੋਂ ਅਸੀਂ ਆਰਥਿਕ ਤੌਰ 'ਤੇ ਤਕੜੇ ਹੋਵਾਂਗੇ, ਪੈਸੇ ਵਾਲੇ ਹੋਵਾਂਗੇ, ਉਦੋਂ ਅਸੀਂ ਪੈਸੇ ਪੱਖੋਂ ਮਦਦ ਕਰਾਂਗੇ। ਹੁਣ ਅਸੀਂ ਸਰੀਰਕ ਤੌਰ 'ਤੇ ਆਪਣੇ ਲੋਕਾਂ ਦੀ ਮਦਦ ਕਰ ਰਹੇ ਹਾਂ, ਕਿਉਂਕਿ ਸਾਡਾ ਫਰਜ਼ ਬਣਦਾ, ਪੰਜਾਬ ਸਾਡਾ ਸਾਰਿਆਂ ਦਾ ਸਾਂਝਾ, ਜਿੰਨਾ ਵੀ ਅਸੀਂ ਯੋਗਦਾਨ ਪਾ ਸਕੇ ਸਾਨੂੰ ਪਾਉਣਾ ਚਾਹੀਦਾ। ਜਿਹਨੂੰ ਰੱਬ ਨੇ ਪੈਸਾ ਦਿੱਤਾ, ਉਹ ਪੈਸੇ ਪੱਖੋਂ ਮਦਦ ਕਰੇ। ਦੂਜੇ ਪਾਸੇ ਜਿਹੜੇ ਲੋਕ ਹੜ੍ਹਾਂ ਦੇ ਦੌਰਾਨ ਜਿਨ੍ਹਾਂ 'ਤੇ ਮਾਰ ਪੈ ਰਹੀ ਆ ਨਾ, ਉਹਨਾਂ ਨੂੰ ਬਦਨਾਮ ਵੀ ਕਰ ਰਹੇ ਨੇ ਉਹਨਾਂ ਦੇ ਹੀ ਏਰੀਏ ਦੇ ਲੋਕ। ਉਹ ਕਿਵੇਂ? ਜਿਹੜਾ ਰਾਸ਼ਨ ਆ ਰਿਹਾ, ਕੋਈ ਵੀ ਸਮਾਨ ਆ ਰਿਹਾ, ਉਹ ਸੜਕਾਂ 'ਤੇ ਬਹਿ ਕੇ ਖੋਹ ਰਹੇ ਨੇ। ਤੁਸੀਂ ਦੇਖਿਆ ਹੋਣੀਆਂ ਨੌਜਵਾਨਾਂ ਦੀਆਂ ਵੀਡੀਓ, ਜਿਹੜੇ ਰਾਸ਼ਨ ਹੈ ਨਾ ਟਰਾਲੀਆਂ ਲੈ ਕੇ ਜਾ ਰਹੇ ਨੇ ਜਾਂ ਕੋਈ ਹੋਰ ਵੀ ਰਸਦ ਲੈ ਕੇ ਜਾ ਰਹੇ ਨੇ। ਬਹੁਤ ਕੁਛ ਲੁੱਟਾਂ ਖੋਹਾਂ ਹੋ ਰਹੀਆਂ ਨੇ। ਫੀਡ ਦੇ ਥੈਲੇ ਕੋਈ ਰਿਕਸ਼ੇ ਹੀ ਭਰੀ ਫਿਰਦਾ ਕਿ ਭਾਈ ਤੁਸੀਂ ਇੱਕ ਇੱਕ ਲੈ ਜਾਓ ਹੈ ਨਾ, ਕੰਮ ਸਾਰੋ। ਇੱਥੇ ਤੁਹਾਨੂੰ ਇਹ ਹੋਣਾ ਚਾਹੀਦਾ ਕਿ ਭਾਈ ਆਟਾ, ਆਟੇ ਦੀ ਦਸ ਕਿਲੋ ਦੀ ਪੈਕਿੰਗ ਦੀ ਥੈਲੀ ਹੈ ਨਾ, ਅਤੇ ਫਿਰ ਤੇਲ ਦੀ ਬੋਤਲ, ਮਿਰਚ, ਨੂਣ, ਮਸਾਲਾ ਅਤੇ ਹੋਰ ਜੋ ਵੀ ਉਹਨਾਂ ਦਾ ਚਾਹ ਪੱਤੀ ਹੋ ਗਈ, ਖੰਡ ਹੋ ਗਈ, ਅਜਿਹੇ ਨੋਰਮਲ ਚੀਜ਼ਾਂ ਲੈ ਕੇ ਜਾਓ ਤਾਂ ਜੋ, ਕਿਉਂਕਿ ਬੰਦੇ ਨੇ ਖਾਣੀ ਤਾਂ ਰੋਟੀ ਹੁੰਦੀ ਆ, ਬਿਸਕੁਟਾਂ ਨਾਲ ਤਾਂ ਬੰਦੇ ਦਾ ਢਿੱਡ ਭਰਨਾ ਨਹੀਂ ਹੈਗਾ। ਹੋਰ ਚੀਜ਼ਾਂ ਤੁਸੀਂ ਨਾ ਲੈ ਕੇ ਜਾਓ, ਰੋਟੀ ਤਾਂ ਬੰਦੇ ਨੇ ਖਾਣੀ ਓ ਖਾਣੀ ਆ। ਆਟਾ ਲੈ ਕੇ ਜਾਓ, ਆਟਾ ਦਿਓ ਤੁਸੀਂ ਵੱਧ ਤੋਂ ਵੱਧ ਜਿਹੜੇ ਇਸ ਤਰਾਸਦੀ ਦਾ ਸ਼ਿਕਾਰ ਹੋਏ ਨੇ। ਸੋ ਬਾਕੀਆਂ ਨੂੰ ਵੀ ਅਪੀਲ ਕਰਦੇ ਆ ਕਿ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਬਈ ਤੁਸੀਂ ਨਾ ਕਰੋ, ਤੁਹਾਡਾ ਇਲਾਕਾ ਬਦਨਾਮ ਹੋ ਰਿਹਾ। ਨੌਜਵਾਨ ਤੁਹਾਡੇ ਤੋਂ ਦੁਖੀ ਨੇ, ਜਿਹੜੇ ਟਰਾਲੀਆਂ ਭਰ ਭਰ ਕੇ ਤੁਹਾਨੂੰ ਰਾਸ਼ਨ ਲੈ ਕੇ ਆ ਰਹੇ ਨੇ ਕਿ ਭਾਈ ਸਾਡੇ ਨਾਲ ਲੁੱਟਾਂ ਖੋਹਾਂ ਕਰਦੇ ਨੇ, ਸਾਡੇ ਨਾਲ ਮਾੜਾ ਵਿਵਹਾਰ ਕਰਦੇ ਨੇ। ਅਜਿਹਾ ਨਾ ਕਰੋ। ਅਤੇ ਜਿਹੜੇ ਰਾਸ਼ਨ ਲੈ ਕੇ ਜਾ ਰਹੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਪਿੰਡ, ਜਿਹੜੇ ਇਲਾਕੇ ਤੁਸੀਂ ਰਾਸ਼ਨ ਲੈ ਕੇ ਜਾ ਰਹੇ ਹੋ, ਉਹਨਾਂ ਦੇ ਆਧਾਰ ਕਾਰਡ ਦੇਖ ਕੇ ਚੈੱਕ ਕਰਕੇ ਦਿਓ, ਜਾਂ ਫਿਰ ਤੁਸੀਂ ਉਹਨਾਂ ਦੇ ਨੰਬਰਦਾਰ ਜਾਂ ਸਰਪੰਚ ਜਿਹੜੇ ਮੈਂਬਰ ਹੁੰਦੇ ਨੇ ਨਾ, ਉਹਨਾਂ ਨੂੰ ਬੁਲਾ ਲਓ। ਉਹਨਾਂ ਨੂੰ ਕਹੋ ਕਿ ਭਾਈ ਇਹਨਾਂ ਦੀ ਪਹਿਚਾਣ ਕਰੋ, ਇਹਨਾਂ ਦੀ ਆਇਡੈਂਟੀ ਚੈੱਕ ਕਰੋ ਕਿ ਭਾਈ ਇਹ ਇਸੇ ਇਲਾਕੇ ਦੇ ਨੇ ਲੋਕ, ਕਿਤੋਂ ਦੂਰੋਂ ਤੋਂ ਨਹੀਂ ਆ ਕੇ ਮੂਰਖ ਬਣਾ ਰਹੇ। ਸੋ ਇਹ ਚੀਜ਼ ਹੋਣੀ ਬਹੁਤ ਜ਼ਰੂਰੀ ਆ। ਧੰਨਵਾਦ ਜੀ।